ਕਦੋਂ ਕਰਾਈਆਂ ਸੀ?
ਇਹ ਕਰਾਈਆਂ ਨੇ ਜੀ ਆਹ ਪਿਛਲੇ ਮਹੀਨੇ ਦੇ ਜੇਠ ਚ।
ਫਿਰ ਸੂਣਗੇ ਇਹ?
ਅਕੜਾਸ ਹੋ ਗਈਆਂ ਜੀ, ਅੱਸੂ ਕੱਤੇ ਸੂ ਬਣਗੀਆਂ।
ਅੱਛਾ, ਕੱਤੇ ਸੂ ਬਣੀਆਂ।
ਹਾਂ।
ਸੂਆ ਸਾਲ ਚ ਦੋ ਵਾਰੀ ਲੈਣੇ ਫਿਰ ਤੁਸੀਂ?
ਸਾਲ ਚ ਜੀ ਕੋਈ ਦੋ ਲੈ ਲੈਂਦਾ, ਕੋਈ ਇੱਕ ਲੈ ਲੈਂਦਾ, ਅਸੀਂ ਤਾਂ ਜੀ ਇੱਕ ਹੀ ਲੈਂਦੇ ਆ ਅਸਲੀ।
ਅੱਛਾ।
ਹਾਂ, ਕੱਤੇ ਦੇ।
ਕੱਤੇ ਵਾਲਾ ਕਾਮਯਾਬ ਹੁੰਦਾ ਸੂਆ ਬਈ?
ਕੱਤੇ ਦੇ ਜੀ ਮੇਮਣਾ ਵਧੀਆ ਪਲ ਜਾਂਦਾ ਠੰਡ ਤੇ ਅੱਗੋਂ ਅੱਗੋਂ।
ਅੱਛਾ,
ਮੱਠੀ ਮੱਠੀ ਠੰਡ 'ਚ ਪਲ ਜਾਂਦਾ ਬੱਚਾ।
ਠੀਕ ਹੈ।
ਹਾਂ।
ਤਾਂ ਕਰਕੇ ਹੈ।
ਹਾਂ ਜੀ।
ਤੇ ਜਿਹੜੇ ਬਾਈ ਜਿਵੇਂ ਹੁਣ ਮੂਹਰੇ ਬਾਈ ਚ ਲਵਾਉਣਗੇ ਭਾਦੋਂ ਚ, ਅੱਸੂ ਚ?
ਉਹ ਜੀ ਫਿਰ ਗਾਹਾਂ ਜਾਣਗੀਆਂ ਫੱਗਣ ਚੇਤ ਚ।
ਅੱਛਾ, ਉਦੋਂ
ਉਹ ਫਿਰ ਗਾਹਾਂ ਗਰਮੀ ਆਉਣ ਲੱਗ ਜਾਂਦੀ ਆ ਜੀ।
ਉਦੋਂ ਦੁੱਧ ਦਾ ਸੀਜ਼ਨ ਹੁੰਦਾ ਨਾ ਨਾਲੇ।
ਹਾਂ ਜੀ, ਹਾਂ ਹਾਂ।
ਫਿਰ ਉਦੋਂ ਕਿਉਂ ਨਹੀਂ ਲਵਾਉਂਦੇ ਤੁਸੀਂ?
ਉਦੋਂ ਜੀ ਫਿਰ ਮੈਂ ਤਾਂ ਜੀ ਕੱਤੇ ਦੇ ਹੀ ਵੱਧ ਮੇਮਣਾ ਪਾਲ ਕੇ ਰਾਜੀ ਆ।
ਅੱਛਾ, ਕੱਤੇ ਦਾ ਮੇਮਣਾ ਜ਼ਿਆਦਾ ਪਾਲਦਾ।
ਫਿਰ ਉਹ ਬੱਚੇ ਦੁੱਧ ਮਰੀ ਜਾਂਦੇ ਨੇ, ਗਰਮ ਦੁੱਧ ਹੋ ਹੋ ਕੇ। ਉਹ ਗੱਲ ਨਹੀਂ ਬਣਦੀ।
ਬੱਚੇ ਮਰਦੇ ਆ। ਵੀ ਕੱਤੇ ਦੇ ਬੱਚੇ ਪਲ ਜਾਂਦੇ ਆ, ਹੈਂ?
ਹਾਂ ਜੀ, ਹਾਂ। ਚੇਤ ਜੀ ਜਿਹੜੀ ਬੱਕਰੀ ਹੁੰਦੀ ਆ ਜੀ, ਉਹ ਮੇਮਣਾ ਘੱਟ ਕਾਮਯਾਬ ਹੁੰਦਾ।
ਠੀਕ ਆ। ਬਾਕੀ ਬਈ ਇੱਕ ਗੱਲ ਇਹ ਚੰਗੀ ਪਤਾ ਲੱਗ ਗਈ ਵੀ ਜੇ ਮੇਮਣੇ ਪਾਲਣੇ ਆ ਤਾਂ ਸੂਆ ਕੱਤੇ 'ਚ ਲੈ ਲਓ।
ਕੱਤੇ ਦੇ ਬਾਹਲੇ ਵਧੀਆ ਪਲਦੇ ਆ ਜੀ।
ਜੇ ਤੁਸੀਂ ਪਾਉਣਾ ਦੁੱਧ ਤੇ ਮੇਮਣੇ ਨੂੰ ਸਾਂਭ ਲਓਗੇ ਤਾਂ ਫਿਰ ਉਹ ਲੈ ਲਓ, ਹਨਾ?
ਅੱਸੂ ਕੱਤੇ ਦੇ। ਮਿਹਨਤ ਬਾਹਲੀ ਕਰਨੀ ਪੈਂਦੀ ਆ ਵੀਰੇ।
ਚੇਤ ਵਾਲਾ ਨਾ।
ਹਾਂ ਜੀ।
ਫਿਰ ਮਿਹਨਤ ਜ਼ਿਆਦਾ ਕਰਨੀ।
ਦੁੱਧ ਗਰਮ ਆ ਇਸ ਚ ਹੋ ਜਾਂਦਾ, ਬੱਚੇ ਫਿਰ ਦੁੱਧ ਮਰੀ ਜਾਂਦੇ ਨੇ। ਗੱਲ ਉਹ ਨਹੀਂ ਬਣਦੀ, ਕੱਤੇ ਵਾਲਾ ਮੇਮਣਾ ਵੱਧ ਪਲਦਾ ਜੀ।